ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਨਵੀਂ ਅਪਡੇਟ ਲੈ ਕੇ। ਹੁਣੇ-ਹੁਣੇ ਵਿਭਾਗ ਵੱਲੋਂ ਇੱਕ ਪੱਤਰ ਜਿਹੜਾ ਜਾਰੀ ਹੋਇਆ ਹੈ, ਠੀਕ ਹੈ ਜੀ, ਖਾਸ ਕਰ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਵਾਸਤੇ। ਤੇ ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਅੱਜ ਵਾਲੀ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਜੀ, ਉਹ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੀ ਜਿਹੜੀਆਂ ਲਿਸਟਾਂ ਰੀਕਾਸਟ ਹੋਈਆਂ ਸੀ ਉਸ ਦੇ ਸੰਬੰਧ ਦੇ ਵਿੱਚ ਹੈ। ਤੇ ਇੱਕ ਖੁਸ਼ੀ ਵਾਲੀ ਗੱਲ ਹੈ, ਇੱਕ ਖੁਸ਼ਖਬਰੀ ਹੈ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕਾਂ ਵਾਸਤੇ ਕਿ ਪਿਛਲੇ ਦਿਨਾਂ ਦੇ ਵਿੱਚ ਲਿਸਟਾਂ ਰੀਕਾਸਟ ਹੋਈਆਂ, ਉਸ ਤੋਂ ਬਾਅਦ ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਵੀ ਸਿਲੈਕਸ਼ਨ ਸੂਚੀ ਜਾਰੀ ਕੀਤੀ ਗਈ। ਸੋ ਵਿਭਾਗ ਨੇ ਫਿਰ ਉਸ ਤੋਂ ਬਾਅਦ ਜਿਹੜਾ ਪਰਸਨਲੀ ਨਿੱਜੀ ਤੌਰ 'ਤੇ ਉਹਨਾਂ ਸਾਰੇ ਅਧਿਆਪਕਾਂ ਨੂੰ ਬੁਲਾਇਆ ਵੀ ਗਿਆ, ਉਹਨਾਂ ਦਾ ਨਿੱਜੀ ਪੱਖ ਵੀ ਰੱਖਿਆ ਗਿਆ। ਅਤੇ ਨਿੱਜੀ ਪੱਖ ਤੋਂ ਬਾਅਦ ਵਿਭਾਗ ਵੱਲੋਂ ਜਾਂ ਹਾਈ ਕੋਰਟ ਵੱਲੋਂ ਇੱਕ ਫੈਸਲਾ ਸਾਹਮਣੇ ਆਇਆ, ਉਹ ਸੈਂਤੀ ਜ਼ੀਰੋ ਚਾਰ ਮਾਸਟਰ ਕਾਡਰ ਅਧਿਆਪਕਾਂ ਦੇ ਹੱਕ ਵਿੱਚ ਆਇਆ। ਠੀਕ ਹੈ ਜੀ, ਤੁਹਾਨੂੰ ਆਪਾਂ ਸਾਰੀ ਡਿਟੇਲ ਪੜ੍ਹ ਕੇ ਸੁਣਾ ਦਿੰਦੇ ਹਾਂ। ਸਿੱਖਿਆ ਜਿਹੜਾ ਮਾਸਟਰ ਕੇਡਰ ਵੱਖ-ਵੱਖ ਸੈਂਤੀ ਜ਼ੀਰੋ ਚਾਰ ਅਸਾਮੀ ਭਰਨ ਲਈ ਜਿਹੜਾ ਇਸ਼ਤਿਹਾਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਜਿਹੜਾ ਰਿਟ ਪਟੀਸ਼ਨ ਵੀ ਲਾਈ ਗਈ ਸਿਕੰਦਰ ਸਿੰਘ ਅਤੇ ਹੋਰ ਬਨਾਮ ਹਰਿਆਣਾ ਹਾਈ ਕੋਰਟ ਵੱਲੋਂ ਕੀਤੇ ਗਏ ਫੈਸਲੇ ਦੀ ਪਾਲਣਾ ਹਿੱਤ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਭਰਤੀ ਦੀਆਂ ਵਿਸ਼ਾਵਾਰ ਸਿਲੈਕਸ਼ਨ ਸੂਚੀਆਂ ਰੀਕਾਸਟ ਕੀਤੀਆਂ ਗਈਆਂ ਸਨ। ਠੀਕ ਹੈ ਜੀ, ਸਾਰੀਆਂ ਹੀ ਲਿਸਟਾਂ ਜਿਹੜੀਆਂ ਰੀਕਾਸਟ ਹੋਈਆਂ ਸੀ। ਰੀਕਾਸਟ ਸਿਲੈਕਸ਼ਨ ਸੂਚੀ ਅਨੁਸਾਰ ਪੰਜਾਬੀ, ਸਮਾਜਿਕ ਸਿੱਖਿਆ ਅਤੇ ਹਿੰਦੀ ਵਿੱਚ ਸਿਲੈਕਸ਼ਨ ਜ਼ੋਨ ਤੋਂ ਬਾਹਰ ਹੋਏ ਅਧਿਆਪਕਾਂ ਨੂੰ, ਠੀਕ ਹੈ ਜੀ, ਕਿਰਪਾ ਕਰਕੇ ਧਿਆਨ ਨਾਲ ਪੜ੍ਹ ਲਿਓ, ਪੰਜਾਬੀ, ਸਮਾਜਿਕ ਸਿੱਖਿਆ ਅਤੇ ਹਿੰਦੀ ਵਿਸ਼ੇ ਦੀਆਂ ਜਿਹੜੀਆਂ ਸਿਲੈਕਸ਼ਨ ਸੂਚੀਆਂ ਰੀਕਾਸਟ ਹੋਈਆਂ ਸੀ, ਉਹ ਦੁਬਾਰਾ ਸਿਲੈਕਸ਼ਨ ਹੋਈਆਂ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਇਹ ਜਿਹੜਾ ਪੱਤਰ ਜਾਰੀ ਹੋਇਆ ਵਿਭਾਗ ਵੱਲੋਂ। ਜਿਹੜੇ ਸਿਲੈਕਸ਼ਨ ਸੂਚੀ ਚੋਂ ਬਾਹਰ ਹੋ ਗਏ ਸੀ, ਜਿਨ੍ਹਾਂ ਦੀ ਸੂਚੀ ਨਾਲ ਨੱਥੀ ਹੈ ਇਹਨਾਂ ਨੇ, ਕਿਉਂਕਿ ਉਸ ਤੋਂ ਬਾਅਦ ਅਧਿਆਪਕਾਂ ਨੂੰ ਜਿਹੜੇ ਜਿਨ੍ਹਾਂ ਦਾ ਨਾਮ ਬਾਹਰ ਹੋ ਗਿਆ ਸੀ ਸਿਲੈਕਸ਼ਨ ਸੂਚੀ ਚੋਂ, ਉਹਨਾਂ ਨੂੰ ਸਾਰਿਆਂ ਨੂੰ ਆਪਣੇ ਬਾਰੇ ਪਤਾ ਹੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਉਹਨਾਂ ਨੂੰ ਇੱਕ ਬਕਾਇਦਾ ਲਿਸਟ ਵੀ ਜਾਰੀ ਕੀਤੀ ਗਈ ਸੀ ਕਿ ਇੰਨੇ ਅਧਿਆਪਕ ਨੇ ਜਿਹੜੇ ਉਹ ਲਿਸਟਾਂ ਵਿੱਚੋਂ ਬਾਹਰ ਹੋ ਗਏ ਸੀ, ਖਾਸ ਕਰ ਪੰਜਾਬੀ, ਹਿੰਦੀ ਅਤੇ ਐਸ ਐਸ ਟੀ ਦੇ। ਹੁਣ ਸੈਂਤੀ ਜ਼ੀਰੋ ਚਾਰ ਮਾਸਟਰ ਕਾਡਰ ਬਾਰਡਰ ਏਰੀਏ ਦੀ ਭਰਤੀ ਦੀ ਸਿਲੈਕਸ਼ਨ ਰੀਕਾਸਟ ਹੋਣ ਉਪਰੰਤ, ਠੀਕ ਹੈ ਜੀ, ਉਹਨਾਂ ਸਿਲੈਕਸ਼ਨ ਜ਼ੋਨ ਤੋਂ ਬਾਹਰ ਹੋਣ ਕਾਰਨ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਜਿਹੜਾ ਇੱਕ ਪੱਤਰ ਜਾਰੀ ਹੋਇਆ ਸੀ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ, ਕਿ ਆਪਾਂ ਸੁਣਨ ਦੇ ਵਿੱਚ ਆਇਆ ਸੀ ਕਿ ਆਪਾਂ ਵੀਡੀਓ ਵੀ ਜ਼ਾਹਿਰ ਕੀਤੀ ਸੀ ਤੁਹਾਡੇ ਨਾਲ ਕਿ ਚਾਰ ਸੌ ਅਧਿਆਪਕਾਂ ਨੇ ਜਿਹੜਾ ਉਹਨਾਂ ਦੀਆਂ ਸੇਵਾਵਾਂ ਨੂੰ ਰੱਦ ਕਰਨ ਦੀ ਜਿਹੜੀ ਹੈ ਉਹ ਜਾਂ ਖਤਮ ਕਰਨ ਦੀਆਂ ਤਿਆਰੀਆਂ ਵਿੱਚ ਹੈ ਵਿਭਾਗ। ਪਰ ਉਸ ਤੋਂ ਬਾਅਦ ਕੋਰਟ ਕੇਸ ਦੇ ਕੋਰਟ ਦੇ ਵਿੱਚ ਕੇਸ ਵੀ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਦਾ ਨਿੱਜੀ ਪੱਖ ਵੀ ਰੱਖਿਆ ਗਿਆ, ਡੀ ਪੀ ਆਈ ਦਫ਼ਤਰ ਜਿਹੜਾ ਹੈ ਬੁਲਾਇਆ ਗਿਆ ਸੀਗਾ ਕਰਮਚਾਰੀਆਂ ਨੂੰ ਜਿਨ੍ਹਾਂ ਦੇ ਲਿਸਟਾਂ ਦੇ ਵਿੱਚੋਂ ਨਾਮ ਬਾਹਰ ਸੀ। ਤਾਂ ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਇੱਕ ਫੈਸਲਾ ਜਿਹੜਾ ਸਾਹਮਣੇ ਆਇਆ, ਭਰਤੀ ਦੀ ਸਿਲੈਕਸ਼ਨ ਰੀਕਾਸਟ ਹੋਣ ਉਪਰੰਤ ਸਿਲੈਕਸ਼ਨ ਜ਼ੋਨ ਤੋਂ ਬਾਹਰ ਹੋਣ ਕਰਕੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਇੱਕ ਪੱਤਰ ਜਿਹੜਾ ਜਾਰੀ ਹੋ ਗਿਆ ਸੀ।
ਪਰ ਵਿਭਾਗ ਵੱਲੋਂ ਲਏ ਗਏ ਫੈਸਲੇ ਅਨੁਸਾਰ ਇਹਨਾਂ ਅਧਿਆਪਕਾਂ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਜਾਰੀ ਕੀਤੇ ਗਏ ਨੋਟਿਸ ਵਾਪਸ ਲੈ ਲਏ ਜਾਂਦੇ ਹਨ। ਠੀਕ ਹੈ ਜੀ। ਉਸ ਤੋਂ ਬਾਅਦ ਪਰਮਜੀਤ ਸਿੰਘ ਪੀ ਸੀ ਐਸ, ਜਿਹੜੇ ਡਾਇਰੈਕਟਰ ਸਕੂਲ ਐਜੂਕੇਸ਼ਨ, ਵੱਲੋਂ ਅੱਜ ਜਿਹੜਾ ਉਹ ਸਤਾਈ ਨੂੰ ਪੱਤਰ ਜਿਹੜਾ ਜਾਰੀ ਹੋਇਆ। ਸੋ ਮੈਂ ਕਹਿੰਦਾ ਵੀ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ, ਧੰਨਵਾਦ ਕਰੀਏ ਤਾਂ ਪੂਰੀ ਦੀ ਪੂਰੀ ਸੈਂਤੀ ਜ਼ੀਰੋ ਚਾਰ ਯੂਨੀਅਨ, ਉਸ ਤੋਂ ਬਾਅਦ ਜੀ ਟੀ ਐਫ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ ਧਰਨੇ ਮੁਜ਼ਾਹਰੇ ਕਰਕੇ, ਜਿਵੇਂ ਕਹਿੰਦੇ ਵੀ ਹਿੱਕ 'ਤੇ ਗੋਡਾ ਰੱਖ ਕੇ ਜਿਹੜੇ ਆਪਦੇ ਹੱਕ ਉਹ ਪ੍ਰਾਪਤ ਕੀਤੇ ਹੈ, ਮੁੜ ਸੁਰਜੀਤ ਹੋਣ ਵਾਲੀ ਗੱਲ ਹੋਈ ਹੈ। ਸੋ ਇੱਕ ਵਾਰ ਤੋਂ ਫਿਰ ਸੈਂਤੀ ਜ਼ੀਰੋ ਚਾਰ ਮਾਸਟਰ ਕਾਡਰ ਅਧਿਆਪਕ ਦੇ ਜਿੰਨੇ ਵੀ ਇਹ ਤਿੰਨਾਂ ਵਿਸ਼ਿਆਂ ਦੇ ਜਿਹੜੇ ਅਧਿਆਪਕ ਸਾਹਿਬਾਨ ਸੀ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਜੀ, ਕਿਉਂਕਿ ਜਿਹੜਾ ਇਹ ਕੇਸ ਹੈ ਉਹ ਵਿਭਾਗ ਵੱਲੋਂ ਵਾਪਸ ਲੈ ਲਿਆ ਗਿਆ, ਹੁਣ ਉਹ ਪੂਰੀ ਤਰ੍ਹਾਂ ਸੇਫ ਨੇ। ਅਤੇ ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਵੱਧ ਤੋਂ ਵੱਧ ਦੁਬਾਰਾ ਯੂਨੀਅਨ ਵਿੱਚ ਆਓ ਅਤੇ ਉਹਨਾਂ ਸਾਰੇ ਹੀ ਨੁਮਾਇੰਦਿਆਂ ਦਾ, ਜ਼ਿਲ੍ਹਾ ਪ੍ਰਧਾਨ ਦਾ ਜਾਂ ਜਿੰਨੇ ਵੀ ਨੁਮਾਇੰਦੇ ਯੂਨੀਅਨ ਦੇ ਵਿੱਚ ਨੇ, ਉਹਨਾਂ ਨਾਲ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੋ, ਕਿਉਂਕਿ ਉਹਨਾਂ ਦੀ ਬਦੌਲਤ ਜੇਕਰ ਤੁਹਾਨੂੰ ਇਹ ਹੱਕ ਮਿਲਿਆ ਤਾਂ ਯੂਨੀਅਨ ਦੀ ਬਦੌਲਤ ਮਿਲਿਆ। ਠੀਕ ਹੈ ਜੀ। ਉਹਨਾਂ ਦਾ ਧੰਨਵਾਦ ਕਰੋ। ਠੀਕ ਹੈ ਜੀ। ਵੱਡੇ ਪੱਧਰ 'ਤੇ ਆ ਕੇ ਉਹਨਾਂ ਦਾ ਸਾਥ ਵੀ ਦਿਓ ਅਤੇ ਦੂਸਰੇ ਜਿਹੜੇ ਹੋਰ ਜਿਵੇਂ ਤੇਈ ਬਾਨਵੇਂ ਨੇ, ਛਿਆਹਠ ਪੈਂਤੀ, ਹੋਰ ਵੀ ਕੈਂਡੀਡੇਟਸ ਨੇ, ਉਹਨਾਂ ਨੂੰ ਯੂਨੀਅਨ ਦੇ ਨਾਲ ਜੋੜੋ, ਕਿਉਂਕਿ ਇੱਕ ਇੱਕ ਯੂਨੀਅਨ ਹੈ ਜਿਹੜੀ ਤੁਹਾਡੇ ਹੱਕ ਤੁਹਾਨੂੰ ਦਵਾ ਸਕਦੀ ਹੈ। ਸੋ ਜਿਸ ਤਰ੍ਹਾਂ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਕਿ ਅਦਰਵਾਈਜ਼ ਤਾਂ ਨਹੀਂ, ਚਾਰ ਸੌ ਅਧਿਆਪਕ ਸੀ, ਉਹਨਾਂ ਨੇ ਘਰਾਂ ਨੂੰ ਤੋਰ ਦੇਣੇ ਸੀ, ਪਰ ਜਿਹੜੇ ਯੂਨੀਅਨ ਵਾਲੇ ਮੈਂਬਰ ਨੇ ਉਹਨਾਂ ਨੇ ਉਹਨਾਂ ਨੂੰ ਹੱਕ ਦਵਾਏ, ਬਕਾਇਦਾ ਧਰਨੇ ਮੁਜ਼ਾਹਰੇ ਕੀਤੇ। ਸੋ ਮੈਂ ਇੱਕ ਵਾਰ ਮੈਂ ਖੁਦ ਵੀ ਉਹਨਾਂ ਸਾਰੇ ਹੀ ਕਰਮਚਾਰੀਆਂ ਦਾ, ਯੂਨੀਅਨ ਦੇ ਸਾਥੀ ਮਿੱਤਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਸ ਤਰ੍ਹਾਂ ਕਿ ਕਹਿੰਦੇ ਵੀ ਘਰ ਉਜੜਨੋਂ ਬਚਾ ਲਏ, ਕਿਉਂਕਿ ਬਹੁਤ ਸਾਰੇ ਅਧਿਆਪਕ ਡਿਪਰੈਸ਼ਨ ਚਲੇ ਜਾਣਾ ਸੀ ਅਤੇ ਡਿਪਰੈਸ਼ਨ 'ਚ ਗਿਆ ਬੰਦਾ ਕੁਛ ਵੀ ਕਰ ਸਕਦਾ, ਆਪਾਂ ਨੂੰ ਵੀ ਪਤਾ ਹੈ, ਹੈ ਨਾ। ਸੋ ਬਹੁਤ ਬਹੁਤ ਧੰਨਵਾਦ ਅਤੇ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਜਿੰਨੇ ਵੀ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੇ ਅਧਿਆਪਕ ਸੀ, ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਉਹ ਆਪਣੀ ਜੋਇ ਡਿਊਟੀ ਹੈ ਜਿਹੜੀ ਉਹ ਜੁਆਇਨ ਕਰ ਸਕਣਗੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ। ਧੰਨਵਾਦ।